ਅਤੇ ਹੁਣ ਖਬਰਾਂ ਵਿਸਥਾਰ ਨਾਲ। ਈਐਮਸੀ ਹਸਪਤਾਲ ਅੰਮ੍ਰਿਤਸਰ ਦੇ ਸੀਨੀਅਰ ਸਲਾਹਕਾਰ ਨੈਫਰੋਲੋਜਿਸਟ ਡਾਕਟਰ ਗੁਰਜੋਤ ਸਿੰਘ ਨੇ ਜਨਤਕ ਜਾਗਰੂਕਤਾ ਲਈ ਏਕੇਆਈ ਯਾਨੀ ਐਕਿਊਟ ਕਿਡਨੀ ਇੰਜਰੀ ਬਾਰੇ ਮਹੱਤਵਪੂਰਨ ਜਾਣਕਾਰੀ ਸਾਂਝੀ ਕੀਤੀ। ਡਾਕਟਰ ਗੁਰਜੋਤ ਸਿੰਘ ਨੇ ਦੱਸਿਆ ਕਿ ਏਕੇਆਈ ਇੱਕ ਅਜਿਹੀ ਸਥਿਤੀ ਹੈ ਜਿਸ ਵਿੱਚ ਗੁਰਦੇ ਅਚਾਨਕ ਸਹੀ ਢੰਗ ਨਾਲ ਕੰਮ ਕਰਨਾ ਬੰਦ ਕਰ ਦਿੰਦੇ ਹਨ। ਇਹ ਸਥਿਤੀ ਘੰਟਿਆਂ ਜਾਂ ਦਿਨਾਂ ਵਿੱਚ ਤੇਜ਼ੀ ਨਾਲ ਵੱਧ ਸਕਦੀ ਹੈ ਅਤੇ ਸਰੀਰ ਵਿੱਚ ਜ਼ਹਿਰੀਲੇ ਪਦਾਰਥ ਇਕੱਠੇ ਹੋ ਜਾਂਦੇ ਹਨ। ਜੇਕਰ ਪਹਿਚਾਣ ਨਾ ਕੀਤੀ ਜਾਵੇ ਅਤੇ ਤੁਰੰਤ ਇਲਾਜ ਨਾ ਕੀਤਾ ਜਾਵੇ, ਤਾਂ ਇਹ ਜਾਨਲੇਵਾ ਬਣ ਸਕਦਾ ਹੈ। ਡਾਕਟਰ ਗੁਰਜੋਤ ਸਿੰਘ ਨੇ ਦੱਸਿਆ ਕਿ ਏਕੇਆਈ ਦਾ ਪਤਾ ਲਗਾਉਣ ਲਈ ਖੂਨ ਅਤੇ ਪਿਸ਼ਾਬ ਦੇ ਟੈਸਟਾਂ ਦੇ ਨਾਲ-ਨਾਲ ਅਲਟਰਾਸਾਊਂਡ ਵਰਗੇ ਟੈਸਟ ਜ਼ਰੂਰੀ ਹਨ। ਇਲਾਜ ਵਿੱਚ ਮੂਲ ਕਾਰਨ, ਤਰਲ ਸੰਤੁਲਨ, ਲਾਗ ਦਾ ਇਲਾਜ ਅਤੇ ਲੋੜ ਪੈਣ ਤੇ ਡਾਇਲਿਸਿਸ ਨੂੰ ਸੰਬੋਧਿਤ ਕਰਨਾ ਸ਼ਾਮਿਲ ਹੈ। ਇਸ ਦੇ ਰੋਕਥਾਮ ਅਤੇ ਉਪਾਅ: ਬਹੁਤ ਸਾਰਾ ਪਾਣੀ ਪੀਓ, ਡਾਕਟਰ ਦੀ ਸਲਾਹ ਤੋਂ ਬਿਨਾਂ ਦਵਾਈਆਂ ਲੈਣ ਤੋਂ ਬਚੋ, ਬਲੱਡ ਪ੍ਰੈਸ਼ਰ ਅਤੇ ਸ਼ੂਗਰ ਦੇ ਪੱਧਰ ਨੂੰ ਕੰਟਰੋਲ ਕਰੋ। ਜੇਕਰ ਤੁਹਾਨੂੰ ਇਨਫੈਕਸ਼ਨ ਜਾਂ ਸੋਜ ਦੇ ਕੋਈ ਲੱਛਣ ਦਿਖਾਈ ਦਿੰਦੇ ਹਨ, ਤਾਂ ਤੁਰੰਤ ਡਾਕਟਰ ਨਾਲ ਸਲਾਹ ਕਰੋ। ਡਾਕਟਰ ਸਿੰਘ ਨੇ ਕਿਹਾ ਕਿ ਏਕੇਆਈ ਇੱਕ ਗੰਭੀਰ ਪਰ ਰੋਕਥਾਮਯੋਗ ਸਥਿਤੀ ਹੈ। ਜੇਕਰ ਮਰੀਜ਼ਾਂ ਨੂੰ ਸਮੇਂ ਸਿਰ ਜਾਂਚ ਅਤੇ ਸਹੀ ਇਲਾਜ ਮਿਲਦਾ ਹੈ, ਤਾਂ ਉਹਨਾਂ ਦੇ ਗੁਰਦੇ ਪੂਰੀ ਤਰ੍ਹਾਂ ਸਿਹਤਮੰਦ ਹੋ ਸਕਦੇ ਹਨ। ਜਾਗਰੂਕਤਾ ਅਤੇ ਸਾਵਧਾਨੀ ਰੋਕਥਾਮ ਦੀ ਕੁੰਜੀ ਹੈ।
Hello everyone, I am Dr. Gurjot Singh, consultant nephrologist and physician, EMC Group of Hospitals, Amritsar. I am posted currently as a nephrologist in this hospital and I am currently serving in Amritsar, Gurdaspur, Batala, Dhariwal and I am providing services related to kidney problems. ਅੱਜ ਦੋਸਤੋ, ਅਸੀਂ ਗੱਲ ਕਰਾਂਗੇ ਇੱਕ ਬਹੁਤ ਹੀ ਇੰਪੋਰਟੈਂਟ ਟੌਪਿਕ ਬਾਰੇ, ਜਿਹਨੂੰ ਅਸੀਂ ਕਹਿੰਦੇ ਆ AKI ਜਾਂ ਐਕਿਊਟ ਕਿਡਨੀ ਇੰਜਰੀ। ਇਹ ਬਿਮਾਰੀ ਦੇ ਵਿੱਚ ਸਾਡਾ ਯੂਰੀਆ ਕ੍ਰੈਟਿਨਿਨ ਸਡਨਲੀ ਇਨਕਰੀਜ਼ ਕਰ ਜਾਂਦਾ ਹੈ। ਸਭ ਤੋਂ ਪਹਿਲੇ ਦੋਸਤੋ, ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਸਾਡੇ ਗੁਰਦੇ ਇੱਕ ਮੁੱਠੀ ਦੇ ਬਰਾਬਰ ਹੁੰਦੇ ਨੇ, ਲੇਕਿਨ ਇਹ 180 ਲੀਟਰ ਖੂਨ ਨੂੰ ਇੱਕ ਦਿਨ ਦੇ ਵਿੱਚ ਸਾਫ਼ ਕਰਦੇ ਨੇ। ਅਗਰ ਆਪਾਂ ਗੱਲ ਕਰੀਏ AKI ਦੀ, AKI ਦੇ ਵਿੱਚ ਕਿਸੇ ਪੇਸ਼ੈਂਟ ਨੂੰ ਅਗਰ ਡੀਹਾਈਡਰੇਸ਼ਨ ਹੁੰਦੀ ਹੈ, ਕੋਈ ਇਨਫੈਕਸ਼ਨਸ ਹੋ ਜਾਂਦੀਆਂ ਨੇ ਜਾਂ ਉਹ ਐਕਸੈਸਿਵ ਨੈਫਰੋਟੌਕਸਿਕ ਹਰਬਲ ਮੈਡੀਸਿਨਸ ਲੈਂਦੇ ਨੇ, ਤੇ ਉਹਨਾਂ ਦਾ ਕ੍ਰੈਟਿਨਿਨ ਇੱਕਦਮ ਵੱਧ ਸਕਦਾ ਹੈ ਜਾਂ ਯੂਰਿਨ ਇੱਕਦਮ ਘਟ ਸਕਦਾ ਹੈ। ਇਹਨੂੰ ਅਸੀਂ AKI ਬੋਲ ਦਿੰਦੇ ਹਾਂ। ਇਹਨਾਂ ਪੇਸ਼ੈਂਟਸ ਦੇ ਸਿੰਪਟਮਸ ਕੁਝ ਫਲੂਇਡ ਓਵਰਲੋਡ ਦੇ ਸਿੰਪਟਮਸ ਹੋ ਸਕਦੇ ਨੇ, ਜਿੱਦਾਂ ਸਵੈਲਿੰਗ ਆਣਾ, ਯੂਰਿਨ ਦਾ ਘਟ ਜਾਣਾ, ਅੱਖਾਂ ਤੇ ਸਵੈਲਿੰਗ ਆਣਾ, ਐਂਡ ਕਦੀ-ਕਦੀ ਤੇ ਇਹਨਾਂ ਪੇਸ਼ੈਂਟਸ ਨੂੰ ਸਡਨਲੀ ਡਾਇਲਿਸਿਸ ਦੀ ਵੀ ਜ਼ਰੂਰਤ ਪੈ ਜਾਂਦੀ ਹੈ। ਬਟ ਘਬਰਾਓ ਨਹੀਂ, ਜਿੰਨੀ ਜਲਦੀ ਤੁਹਾਡਾ ਯੂਰੀਆ ਕ੍ਰੈਟਿਨਿਨ ਵਧਿਆ ਹੈ, ਉਨੀ ਜਲਦੀ ਇਹ ਨੀਚੇ ਵੀ ਆ ਜਾਂਦਾ ਹੈ ਐਂਡ 99% ਪੇਸ਼ੈਂਟਸ ਬਿਲਕੁਲ ਰਿਕਵਰ ਕਰ ਜਾਂਦੇ ਨੇ। ਉਹਨਾਂ ਦੀ ਕਿਡਨੀ ਦੀਆਂ ਰਿਪੋਰਟਸ ਬਿਲਕੁਲ ਨਾਰਮਲ ਹੋ ਜਾਂਦੀਆਂ ਨੇ ਤੇ ਯੂਰਿਨ ਦੀ ਮਾਤਰਾ ਵੀ ਬਿਲਕੁਲ ਨਾਰਮਲ ਹੋ ਜਾਂਦੀ ਹੈ। ਪਰ ਪਲੀਜ਼ ਧਿਆਨ ਰੱਖੋ, ਆਪਣੀ ਸ਼ੂਗਰ ਨੂੰ ਕੰਟਰੋਲ 'ਚ ਰੱਖਣਾ ਹੈ ਤੁਸੀਂ, ਆਪਣਾ ਬੀਪੀ ਕੰਟਰੋਲ 'ਚ ਰੱਖਣਾ ਹੈ, ਐਕਸੈਸ ਨਮਕ ਨਹੀਂ ਖਾਣਾ ਹੈ, ਆਪਣੇ weight ਨੂੰ ਕੰਟਰੋਲ 'ਚ ਰੱਖਣਾ ਹੈ ਤੇ ਆਪਣੇ ਗੁਰਦਿਆਂ ਨੂੰ thank you ਕਹਿਣ ਦਾ ਮੌਕਾ ਦੇਣਾ ਹੈ। Myself, Dr. Gurjot Singh, your kidneys, my priority.